ਵਾਰਡ ਨੰਬਰ 72 ਜਵਾਹਰ ਨਗਰ ਕੈਂਪ ਵਿਖੇ ਬਲਵਿੰਦਰ ਡੁਲਕਚ ਦੀ ਅਗਵਾਈ ਹੇਠ ਹਲਕਾ ਵੈਸਟ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਦੇ ਹੱਕ ਵਿੱਚ ਇੱਕ ਭਰਵੀਂ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਮੂਹ ਜਵਾਹਰ ਨਗਰ ਅਤੇ ਲੇਬਰ ਕਲੋਨੀ ਦੇ ਨਿਵਾਸੀਆਂ ਵੱਲੋਂ ਇੱਕ ਇੱਕ ਵੋਟ ਪਾ ਕੇ ਹਲਕਾ ਵੈਸਟ ਦਾ ਸੇਵਾਦਾਰ ਬਣਾਉਣ ਦਾ ਯਕੀਨ ਦਿਵਾਇਆ।
ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਸ਼੍ਰੋਮਣੀ ਅਕਾਲੀ ਦਲ ਘੁੰਮਣ ਸਾਹਿਬ ਦੀ ਵਾਰਡ ਨੰਬਰ 72 ਵਿੱਚ ਇੱਕ ਹੰਗਾਮਾ ਮੀਟਿੰਗ ਕਰਾਈ, ਜਿਸ ਤੋਂ ਸਾਬਤ ਹੁੰਦਾ ਕਿ ਆਉਣ ਵਾਲੇ ਟਾਈਮ 'ਚ ਘੁੰਮਣ ਸਾਹਿਬ ਨੂੰ ਵਾਰਡ ਨੰਬਰ 72 ਤੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਲੋਕ ਜਿਤਾਉਣਗੇ। ਤੇ ਜਿਹੜਾ ਵਾਰਡ ਨੰਬਰ 72 'ਚ ਜਿਹੜਾ ਇੱਕ ਨਸ਼ੇ ਦਾ ਬਹੁਤ ਵੱਡਾ ਰੈਕਟ ਚੱਲ ਰਿਹਾ, ਘੁੰਮਣ ਸਾਹਿਬ ਦੇ ਜਿੱਤਣ ਤੋਂ ਬਾਅਦ ਆ ਰੈਕਟ ਵੀ ਬੰਦ ਕੀਤਾ ਜਾਊਗਾ ਤੇ ਜਿਹੜੇ ਕੰਮ ਨਹੀਂ ਹੋ ਰਹੇ, ਚਾਹੇ ਉਹ ਸੀਵਰੇਜ ਦਾ ਵਾ, ਚਾਹੇ ਉਹ ਲਾਈਟਾਂ ਦਾ, ਉਹ ਸਾਰਾ ਕੰਮ ਕਰਾਇਆ ਜਾਊਗਾ। ਤੇ ਲੋਕਾਂ ਨੂੰ ਘੁੰਮਣ ਸਾਹਿਬ ਨੇ ਲੋਕਾਂ ਨੂੰ ਭਰੋਸਾ ਦਵਾਇਆ ਤੇ ਲੋਕਾਂ ਨੇ ਉਹਨਾਂ ਨੂੰ ਵੀ ਭਰੋਸਾ ਦਵਾਇਆ ਕਿ ਤੁਹਾਨੂੰ ਇੱਕ ਇੱਕ ਵੋਟ ਤੁਹਾਨੂੰ ਪਾਵਾਂਗੇ ਸਾਰਾ।
ਆਹ ਇਲਾਕਾ ਜਵਾਹਰ ਨਗਰ ਜਿੱਥੇ ਮੈਂ ਖੜਾ, ਇਹ ਮੇਰੀ ਕਰਮ ਭੂਮੀ ਹੈ, ਕਿਉਂਕਿ ਮੇਰੇ ਜਨਮ ਤੋਂ ਬਾਅਦ ਅਸੀਂ ਸਾਰੀ ਉਮਰ ਇੱਥੇ 1986 ਦਾ ਖੇਡੇ ਹਾਂ। ਛੋਟੇ ਹੁੰਦੇ ਤੋਂ ਹੀ ਸਾਡੇ ਹਿੱਸਾ ਰਿਹਾ ਵਾ ਸਾਡੇ ਖੇਡਣ ਦਾ ਮੈਦਾਨ ਦਾ ਕਹਿ ਲਓ, ਗਲੀਆਂ ਦੇ ਵਿੱਚ ਘੁੰਮਣ ਦਾ, ਗਲੀਆਂ 'ਚ ਖੇਡਣ ਦਾ। ਸੋ ਅੱਜ ਮੈਂ ਆਪਣੇ ਦੁਬਾਰਾ ਘਰੇ ਆਇਆ ਔਰ ਬਹੁਤ ਪਿਆਰ ਮਿਲ ਰਿਹਾ, ਬਹੁਤ ਪਿਆਰ ਮਿਲ ਰਿਹਾ ਮੈਨੂੰ ਸਾਰਿਆਂ ਵੱਲੋਂ ਜਿੱਥੇ ਤੇ ਮੈਂ ਜਾ ਰਿਹਾ ਸਾਰੇ ਪੱਛਮੀ ਹਲਕੇ ਦੇ ਵਿੱਚੋਂ, ਪਰ ਇੱਥੇ ਕਿਉਂਕਿ ਮੇਰਾ ਘਰ ਹੈ, ਇੱਥੇ ਮੈਨੂੰ ਸਭ ਤੋਂ ਜ਼ਿਆਦਾ ਪਿਆਰ ਮਿਲ ਰਿਹਾ।
ਜਿੱਦਾਂ ਦੇਖਿਆ ਹੋਵੇ, ਨੀਲੇ ਕਾਰਡਾਂ ਦੀ ਤੁਸੀਂ ਗੱਲ ਕੀਤੀ ਹੈ, ਪਿੰਡਾਂ ਦੀ ਗੱਲ ਕੀਤੀ ਹੈ ਵੀ ਇਹ ਤੁਹਾਡੀ ਸਰਕਾਰ ਹੁੰਦੀ ਇਹ ਲਾਗੂ ਹੋਊਗਾ?
ਬਿਲਕੁਲ, ਇਹ ਸਰਕਾਰ ਸ਼੍ਰੋਮਣੀ ਅਕਾਲੀ ਦਲ ਨੇ ਹੀ ਨੀਲੇ ਕਾਰਡਾਂ ਦੀ ਸਕੀਮ ਸ਼ੁਰੂ ਕੀਤੀ ਸੀਗੀ, ਆਟਾ ਦਾਲ ਸਕੀਮ ਸ਼ੁਰੂ ਕੀਤੀ ਸੀ, ਸਾਈਕਲ ਸਕੀਮ ਸ਼ੁਰੂ ਕੀਤੀ ਸੀਗੀ, ਸ਼ਗਨ ਸਕੀਮ ਸ਼ੁਰੂ ਕੀਤੀ ਸੀਗੀ। ਇਹ ਤੋਂ ਇਲਾਵਾ ਜਿੰਨੀਆਂ ਵੀ ਸਕੀਮਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਾਗੂ ਕੀਤੀਆਂ ਗਈਆਂ ਸੀਗੀਆਂ, ਉਹ ਜਿਹੜੀਆਂ ਸਕੀਮਾਂ ਹੈਗੀਆਂ ਉਹ ਦੁਬਾਰਾ ਫਿਰ ਸ਼੍ਰੋਮਣੀ ਅਕਾਲੀ ਦਲ ਸਰਕਾਰ ਆਉਣ ਤੇ ਲਾਗੂ ਕਰਾਈਆਂ ਜਾਣਗੀਆਂ ਤੇ ਕੀਤੀਆਂ ਜਾਣਗੀਆਂ।
ਪਾਰਟੀ ਨੂੰ ਅਲੱਗ-ਅਲੱਗ ਲੋਕਾਂ ਨੂੰ ਲਾਲਚ ਵੀ ਦਿੱਤੇ ਜਾ ਰਹੇ ਨੇ, ਕੀ ਕਹਿਣਾ ਲੋਕਾਂ ਨੂੰ?
ਵੇਖੋ, ਆਹ ਜਿਹੜੇ ਲੱਖ ਲੱਖ 2-2 ਲੱਖ ਰੁਪਏ ਵੰਡਦੇ ਪਏ ਨਾ, ਇਹਨਾਂ ਨੂੰ ਲੋਕਾਂ ਨੇ ਤਾੜਿਆ ਹੋਇਆ। ਜਿਹੜੇ ਕਹਿੰਦੇ ਸੀਗੇ ਸਾਨੂੰ ਐਡਵਰਟਾਈਜ਼ਮੈਂਟ ਦੀ ਲੋੜ ਨਹੀਂ ਗੀ, ਜਿਹੜੇ ਕਹਿੰਦੇ ਸੀਗੇ ਸਾਨੂੰ ਵੋਟ ਨਾ ਪਾਇਓ ਜੇ ਅਸੀਂ ਕੋਈ ਐਡਵਰਟਾਈਜ਼ਮੈਂਟ ਕਰ ਗਏ, ਅੱਜ ਉਹਨਾਂ ਨੂੰ ਪੈਸੇ ਵੰਡਣੇ ਪਾ ਰਹੇ ਆ। ਪੈਸੇ ਵੰਡਣੇ ਤਾਂ ਪੈ ਰਹੇ ਆ ਕਿਉਂਕਿ ਉਹਨਾਂ ਨੇ ਕੰਮ ਹੀ ਕੋਈ ਨਹੀਂ ਕੀਤਾ। ਪਿਛਲੇ 3 ਸਾਲ ਦੇ ਵਿੱਚ ਇਕਨੋਮੀ ਦਾ ਬੇੜਾ ਗਰਕ ਕਰਤਾ। ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਪੰਜਾਬ ਦੂਏ ਨੰਬਰ ਤੇ ਸੀਗਾ।
ਕਾਂਗਰਸ ਵੇਲੇ 16ਵੇਂ ਨੰਬਰ ਤੇ ਪਹੁੰਚ ਗਿਆ, ਅੱਜ 26ਵੇਂ ਨੰਬਰ ਤੇ ਆ। 28 ਤਾਂ ਸਟੇਟਾਂ ਨੇ, ਹੁਣ ਕੀ ਪਤਾ ਕੱਲ 28ਵੇਂ ਨੰਬਰ ਤੇ ਪਹੁੰਚ ਜਵੇ। ਹਾਲਾਤ ਜਿਹੜੇ ਪੈਦਾ ਕੀਤੇ ਆ, ਕਾਨੂੰਨ ਵਿਵਸਥਾ ਜਿਹੜੀ ਖਰਾਬ ਕੀਤੀ ਹੋਈ ਹੈ, ਇਸ ਤੋਂ ਇਲਾਵਾ ਇਕਨੋਮੀ ਦਾ ਬੇੜਾ ਕਰਤਾ, ਇੰਡਸਟਰੀ ਦਾ ਬੇੜਾ ਗਰਕ ਕਰਤਾ। ਸਾਡੀਆਂ ਧੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਜਿਹੜਾ ਵਾਅਦਾ ਕੀਤਾ, ਉਹ ਨਹੀਂ ਕੀਤਾ। ਕਿਸਾਨਾਂ ਨਾਲ ਐਮਐਸਪੀ ਦਾ ਵਾਅਦਾ ਸੀ, ਉਹ ਨਹੀਂ ਪੂਰਾ ਕੀਤਾ। ਚਿੱਟੇ ਦਾ ਵਾਅਦਾ ਸੀ, ਉਹ ਨਹੀਂ ਕੀਤਾ ਪੂਰਾ। ਸਗੋਂ 10 ਗੁਣਾ ਵੱਧ ਕਹਿੰਦੇ, ਪਰ ਮੈਂ ਪੜ੍ਹਦਾ ਪਿਆ ਸੀਗਾ ਸਾਰੇ ਇਹਨਾਂ ਦੇ, 10 ਗੁਣਾ ਤੋਂ ਵੱਧ ਜਿਹੜਾ ਚਿੱਟਾ ਵਾ ਇਹਦਾ ਹੁਣ ਵਿਕਦਾ ਪਿਆ। ਔਰ ਜਿਹੜਾ ਕੈਂਪ ਹੈ ਸਾਡਾ, ਜਵਾਹਰ ਨਗਰ ਇਲਾਕਾ ਹੈ, ਇਹਨਾਂ ਇੱਕ ਐਪੀ ਸੈਂਟਰ ਬਣ ਗਿਆ, ਇੱਥੋਂ ਧੁਰਾ ਬਣ ਗਿਆ ਹੈਗਾ ਵਾ ਜਿਹੜਾ ਇਹਨਾਂ ਨੇ ਸਾਡਾ। ਅੱਜ ਮੈਨੂੰ ਇੰਨਾ ਦੁੱਖ ਹੋਇਆ ਸੁਣ ਕੇ, ਜੋ ਮੈਂ ਗੱਲ ਕਰਦਾ ਪਿਆ ਕਿ ਜਵਾਹਰ ਨਗਰ ਨੂੰ, ਜਿਹੜਾ ਕਿ ਸਭ ਤੋਂ ਵਧੀਆ ਇਲਾਕਾ ਸੀ, ਸਭ ਤੋਂ ਮਹਿੰਗਾ ਇਲਾਕਾ ਸੀ ਲੁਧਿਆਣੇ ਦਾ, ਅੱਜ ਉਸ ਇਲਾਕੇ ਦੇ ਵਿੱਚ ਇੰਨਾ ਇਹਨਾਂ ਨੇ ਗੰਦ ਪਾਤਾ ਹੈਗਾ, ਇੰਨਾ ਇਹਨਾਂ ਨੇ ਕ੍ਰਾਈਮ ਲੈਣ ਦਾ, ਇੰਨਾ ਚਿੱਟਾ ਇੱਥੇ ਵੇਚਣਾ ਸ਼ੁਰੂ ਕਰਤਾ, ਜੋ ਲੋਕਾਂ ਨੂੰ ਮੈਂ ਸੁਣ ਕੇ ਮੈਨੂੰ ਪਤਾ ਲੱਗਿਆ ਕਿ ਇਹਦਾ ਬੰਦ ਹੋਣਾ ਬਹੁਤ ਜ਼ਰੂਰੀ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।